ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬਹੁਤ ਪਿਆਰੀਆਂ, ਸੋਹਣੀਆਂ ਤੇ ਐਕਸਕਲੂਸਿਵ ਕਲੈਕਸ਼ਨਾਂ ਲੈ ਕੇ ਆਈ ਹਾਂ। ਸਿਰਫ ਤੇ ਸਿਰਫ 717 ਵਿੱਚ ਤੁਸੀਂ ਇਹ ਜਿਹੜੇ ਸੂਟ ਚੱਲ ਰਹੇ ਨੇ, ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਇਹਨਾਂ ਦੇ ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੇਗਾ, ਬਹੁਤ ਸੋਹਣਾ ਦੁਪੱਟਾ, ਲੈਸ ਲੱਗੀ ਹੋਈ ਹੈ, ਕੱਟ ਵਰਕ ਹੋਇਆ, ਵਿੱਚ ਵੀ ਵਰਕ ਹੈ, ਬਾਟਮ ਪਲੇਨ ਆਏਗੀ ਤੇ ਜਿਹੜੀ ਸ਼ਰਟ ਹੈ ਉਹ ਪ੍ਰਿੰਟਡ ਆਏਗੀ। ਇਹਦੇ ਵਿੱਚ ਕਲਰ ਜਿੰਨੇ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਸਿਰਫ ਤੇ ਸਿਰਫ 770 ਵਿੱਚ, free shipping charges all over India, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ ਇਹਨਾਂ ਤੇ। ਅਗਰ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ ਉਹਨਾਂ ਦੇ ਵਿੱਚੋਂ, ਤੁਸੀਂ ਮੈਨੂੰ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕੁਝ ਕਲੈਕਸ਼ਨਾਂ ਦੀ ਮੈਂ ਇੱਥੇ ਪ੍ਰਾਈਸ ਤੁਹਾਨੂੰ ਮੈਂਸ਼ਨ ਕਰ ਦਿੱਤੀ ਹੈ, ਬਾਕੀ ਜਿਨ੍ਹਾਂ ਦੀ ਨਹੀਂ ਹੋਈ ਉਹ ਤੁਸੀਂ ਮੈਨੂੰ ਨੰਬਰ ਜਾ ਕੇ ਪੁੱਛ ਸਕਦੇ ਹੋ, ਕਿਉਂਕਿ ਕਲੈਕਸ਼ਨਾਂ ਕਿਸੇ ਵੇਲੇ ਮੈਂ ਵੀਡੀਓ 'ਚ ਕਾਫੀ ਲੈ ਕੇ ਆਉਂਦੀ ਹਾਂ ਇਸ ਲਈ। ਇਹ ਵੀ ਕਢਾਈਆਂ ਵਾਲੀਆਂ ਨੇ, ਬਹੁਤ ਸੋਹਣੀਆਂ ਕਲੈਕਸ਼ਨਾਂ ਤੇ ਸਭ ਘੱਟ ਪ੍ਰਾਈਸ ਵਾਲੀਆਂ ਨੇ ਤੇ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਇਹਦਾ ਫੈਬਰਿਕ ਹੁੰਦਾ। ਸਿਰਫ ਤੇ ਸਿਰਫ 540 ਦੇ ਵਿੱਚ ਤੁਸੀਂ ਇਹ ਜਿਹੜੇ ਸੂਟ ਹੁਣ ਚੱਲ ਰਹੇ ਨੇ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ ਸਿਰਫ ਤੇ ਸਿਰਫ 540 ਤੇ free shipping charges all over India। ਫਿਲਹਾਲ ਜਿਹੜੇ ਕਲਰ ਇਹਨਾਂ ਵਿੱਚ ਇੱਥੇ ਅਵੇਲੇਬਲ ਹੈਗੇ ਸੀ ਮੈਂ ਇੱਥੇ ਐਡ ਕਰ ਦਿੱਤੇ ਨੇ ਤੇ ਤੁਸੀਂ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਹੋਇਆ। ਬਾਕੀ ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਹਾਨੂੰ ਪਤਾ ਚੱਲਦਾ ਰਹੇ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਤਰ੍ਹਾਂ ਦੇ, ਕਿਹੜੇ ਡਿਜ਼ਾਈਨ ਦੇ ਨਾਲ, ਕਿਹੜੇ ਪ੍ਰਿੰਟ ਦੇ ਨਾਲ ਟਰੈਂਡ ਕਰ ਰਹੇ ਨੇ। ਮੈਂ ਹਮੇਸ਼ਾ ਟਰੈਂਡੀ ਟਰੈਂਡੀ ਕਲੈਕਸ਼ਨਾਂ ਹੀ ਲੈ ਕੇ ਆਉਂਦੀ ਹਾਂ ਜਿਹੜੀਆਂ ਕਿ ਬਹੁਤ ਟਰੈਂਡ ਵਿੱਚ ਹੁੰਦੀਆਂ ਨੇ ਤੇ ਪ੍ਰਾਈਸ ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਕਿ ਅਫੋਰਡੇਬਲ ਹੋਏ, ਹਰ ਇੱਕ ਦੀ ਰੇਂਜ ਵਿੱਚ ਹੋਵੇ। ਬਾਕੀ ਹਾਈ ਰੇਂਜ ਵਾਲੀਆਂ ਤੇ ਹੈਂਡ ਵਰਕ ਵਾਲੀਆਂ ਜਾਂ ਹਾਈ ਕੁਆਲਿਟੀ ਵਾਲੀਆਂ ਕਲੈਕਸ਼ਨਾਂ ਵੀ ਮੇਰੇ ਕੋਲ ਹੈਗੀਆਂ ਨੇ, ਉਹ ਵੇਖਣੀਆਂ ਤਾਂ ਤੁਸੀਂ ਮੇਰੇ ਨੰਬਰ ਜਾ ਕੇ ਮੈਸੇਜ ਕਰ ਦੇਣਾ ਤੇ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਜਿਹੜਾ ਸਟੇਟਸ ਹੈ ਉਹ ਸ਼ੋਅ ਹੋ ਜਾਏਗਾ। ਇਹ ਵੀ ਜਿਹੜੇ ਸੂਟ ਫਿਲਹਾਲ ਚੱਲ ਰਹੇ ਨੇ ਇਹ ਵੀ ਤੁਹਾਨੂੰ 540 ਵਿੱਚ ਮਿਲਣਗੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.